ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? Welcome back ਆ ਤੁਹਾਡਾ ਸਾਡੇ ਨਵੇਂ ਵਲੌਗ। ਬਾਬੇ ਗੁੱਡ ਮਾਰਨਿੰਗ ਹੋ ਗਈ ਆ, ਉੱਠ ਗਏ ਆ ਤੇ ਨਾਲ ਹੀ ਆਲੂ ਵਾਲੀ ਰੋਟੀ ਪੇਸ਼ ਹੋ ਗਈ ਮਾਰਕੀਟ 'ਚ। ਹਾਂਜੀ, ਰਾਮ ਰਾਮ ਜੀ।
ਰਾਮ ਰਾਮ ਜੀ।
ਕੀ ਵਿਚਾਰ ਆ ਫਿਰ? ਦੱਸ ਦਿਓ ਇੱਕ ਵਾਰੀ ਉਂਗਲ ਕਰਕੇ ਦਾ ਕੀ ਵਿਚਾਰ ਆ ਫਿਰ?
ਸੋਚਣਾ ਪੈ ਰਿਹਾ ਹੈ।
ਖਾਈਏ ਕਿੰਨੀਆਂ ਖਾਈਏ? ਹਾਂਜੀ।
ਕਿੰਨੀਆਂ ਖਾਈਏ, ਐ ਸੋਚਣਾ ਪੈ ਰਿਹਾ ਹੈ।
ਲਓ ਵੀ ਆਲੂ ਵਾਲੀ ਰੋਟੀ ਆ ਗਈ ਬਾਬੇ। ਉੱਠੇ ਆ, ਮੂੰਹ ਹੱਥ ਧੋਈਏ। ਰੁਦਰਮ ਜੀ ਦਾ ਮੱਲੀ ਮਾਰ ਗਏ, ਉੱਠ ਕੇ ਬਰਸ਼ ਬੁਰਸ਼ ਕਰ ਲੈਣਾ, ਮੂੰਹ ਹੱਥ ਧੋਈਏ, ਬਰਸ਼ ਬੁਰਸ਼ ਕਰੀਏ, ਫਿਰ ਆਪਾਂ ਵੀ ਖਾਂਦੇ ਆ ਰੋਟੀ। ਸੋ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਬੱਬਿਓ। ਬੱਬੇ ਘਰ ਦੀ ਰੋਟੀ ਤਾਂ ਫਿਰ ਘਰ ਦੀ ਆ ਕਿ ਨਹੀਂ ਜੀ?
ਹਾਂਜੀ, ਗੱਲ ਸਹੀ ਹੈ ਬਿਲਕੁਲ।
ਹਾਂਜੀ।
Top class.
Top class, okay report ਕੰਮ।
ਪੂਰਾ।
ਨਜ਼ਾਰਾ ਆ ਗਿਆ ਬੱਬੇ, ਆਲੂ ਵਾਲੀ ਰੋਟੀ ਘਰ ਦੀ ਖਾ ਕੇ ਤਾਂ ਫਿਰ ਮਾਹੌਲ ਹੀ ਚੇਂਜ ਹੋ ਜਾਂਦਾ। ਚੈੱਕ ਕਰੋ ਕਹਿੰਦੇ।
ਸੰਤਰਿਆਂ ਤੇ ਹੋ ਗਿਆ ਕੰਮ।
ਹਾਂਜੀ ਬਾਬੇ, ਉਹ ਜੇ ਦਸ ਪੰਦਰਾਂ ਮਿੰਟ ਹੋਰ ਚੱਲ ਗਿਆ ਤੇ ਫਿਰ ਮਸੰਮੀਆਂ ਵੀ ਚੱਲ ਪੈਣੀਆਂ। ਹਾਂਜੀ।
ਲੋਕੀ ਹੁੰਦੇ ਸਾਈਕਲਾਂ ਤੋਂ ਗੱਡੀਆਂ ਤੇ, ਅਸੀਂ ਗੱਡੀਆਂ ਤੋਂ ਸਾਈਕਲਾਂ ਤੇ ਹੋ ਗਏ ਆ।
ਹਾਂਜੀ ਬਾਬੇ, ਉਹ ਥਾਰ ਦਿੱਤੀ ਆ ਧੋਣੀ, ਕਰੇਟਾ ਹੈ ਜੀ ਵੀਰੇ ਕੋ, ਹੁਣ ਥਾਰ ਚੱਕਣ ਜਾ ਰਹੇ ਆ। ਹਾਂਜੀ ਬਾਬੇ ਓ।
No problem, let's go.
ਆਪਣੀ ਥਾਰ ਧੋਤੀ ਰੈਡੀ ਆ, ਹੁਣ ਆਪਾਂ ਥਾਰ ਚੱਕਣ ਆਏ ਆ ਬਾਬਿਓ। ਲਓ ਜੀ, ਹੋਰ ਤਾਂ ਹੋ ਗਏ, ਆਪਾਂ ਹੁਣ ਚੱਲਦੇ ਹਾਂ। ਹਾਂਜੀ ਰੁਦਰਮ ਜੀ, ਕੀ ਕਹਿੰਦੇ, ਥਾਰ ਦੀ ਕੀ ਰਿਪੋਰਟ ਆ ਜਾਨ?
ਉਹ ਥਾਰ ਤਾਂ ਕਹਿੰਦੇ ਹਿੱਕਾਂ ਤੇ ਚੜਨ ਦੀ ਬਣੀ ਆ।
ਆਹਾਂ।
ਹਾਂਜੀ।
ਹਿੱਕਾਂ ਦੇ ਜਿਹੜੇ ਨੇ ਬਣੀ ਆ। ਕਰੇਟਾ ਤੋਂ ਬਾਅਦ ਕੀ ਐਕਸਪੀਰੀਅੰਸ ਆ ਥਾਰ ਦਾ?
ਭਾਜੀ, ਇਹ ਮਸਤੀ ਹੈ, ਪੂਰੀ ਮਸਤੀ।
ਹਾਂ।
ਇਹ ਤੇ ਲਿਖਾਓ।
ਕੀ ਲਿਖਾਈਏ?
ਕਿ ਜੇ ਸਾਈਡ ਹੋ ਜਾਂਦੇ ਨਹੀਂ ਹੋਏ ਤਾਂ ਤੁਹਾਡੇ ਉੱਤੇ ਚੜ ਜਾਏਗੀ।
ਉਹ ਨਹੀਂ ਯਾਰ, ਇਦਾਂ ਦੀ ਗੱਲ ਨਹੀਂ।
ਵੀਰ ਜੀ, ਦਬਦਬਾ ਹੈ।
ਦਬਦਬਾ ਹੈ।
ਦਬਦਬਾ ਥਾ, ਦਬਦਬਾ ਹੈ, ਦਬਦਬਾ ਰਹੇਗਾ।
ਰਹੇਗਾ ਜਬ ਤੱਕ ਹਮ ਹੈ।
ਜਿੰਦਾ ਹੈ।
ਯੈਸ, ਥਾਰ ਦੀ ਤਾਂ ਫਿਰ ਫੀਲਿੰਗ ਹੀ ਅਲੱਗ ਆ। ਬਾ ਕੰਫਰਟ ਕੰਫਰਟ ਘੱਟ ਆ ਬਾਬੇ, ਬਾਕੀ ਦਾ ਚੀਜ਼ ਧੱਕੜ ਆ। ਸਾਡੀ ਸਲਾਹ ਤਾਂ ਸੀਗੀ ਕਿ ਥਾਰ ਲੈ ਜਾਈਏ, ਪਰ ਫਿਰ ਕੰਫਰਟ ਮਾਰ ਗਿਆ, ਫਿਰ ਸਲਾਹ ਬਣੀ ਨਹੀਂ ਬਾਬੇ। ਉਹ ਦੋ ਬੰਦੇ ਫਿਰ ਕਰੇਟਾ ਦੇ ਹੱਕ 'ਚ ਸੀਗੇ, ਇੱਕ ਥਾਰ ਦੇ। ਫਿਰ ਜਿੱਧਰ ਫਿਰ ਕਹਿੰਦੇ ਦੋ ਬੰਦੇ ਹੋ ਗਏ ਤਾਂ ਫਿਰ ਇੱਕ ਤਾਂ ਫਿੱਕਾ ਪੈਣਾ ਹੀ ਆ, ਕਿ ਨਹੀਂ ਜੀ?
ਹਾਂਜੀ।
ਯਾਰ।
Two hours later.
ਹਾਂਜੀ ਸਰ।
ਹਾਂਜੀ।
ਜੀ।
ਲਓ ਜੀ।
ਕਿੰਨੇ ਸਾਲ ਦੇ ਹੋ ਗਏ ਜੀ?
ਕਿੰਨੇ ਹੋ ਗਿਆ ਜੀ?
ਅਠਾਰਾਂ ਦੇ ਹੋਇਆ ਹਲੇ।
ਅਠਾਰਾਂ ਦਾ ਲਾ, ਚਲੋ ਅਠਾਰਾਂ ਦਾ ਮੰਨ ਲਓ ਜੀ।
ਅਠਾਰਾਂ ਦਾ ਹੋ ਗਿਆ ਜੀ।
ਲਿਖਾਇਆ ਹੋਇਆ ਜੀ।
ਅਠਾਰਾਂ ਪਲੱਸ ਪੰਜ।
ਠੀਕ ਹੈ ਜੀ, ਲਓ ਲਕਸ਼ੂ ਜੀ।
ਚਲੋ।
ਇੱਕ ਮਿੰਟ, ਇੱਕ ਮਿੰਟ, ਚਲੋ ਜੀ।
Happy birthday
ਪਹਿਲਾਂ ਫੂਕ ਮਾਰੋ,
Birthday
to you, happy birthday to you.
ਫੂਕ ਮਾਰੋ, ਫੂਕ। Happy birthday
birthday
ਇੱਧਰ ਵੀ ਆ ਜਾਓ।
to
to you. ਏ ਲੱਚੂ ਜੀ, ਪਹਿਲਾਂ ਲੱਚੂ ਲੱਚੂ ਲੱਚੂ।
Hello guys, hello guys.
ਭਾਈ ਬਣੀ ਮਾਤਾ ਦਾ। ਠੀਕ ਹੈ,
Lakshu ਵੱਲੋਂ ਤੈਨੂੰ ਹੁਣ ਆ ਗਿਆ, ਬਾਕੀ ਨੇ ਸਵੇਰੇ ਆ ਜਾਣਗੇ।
ਕੋਈ ਗੱਲ।
ਲਓ ਵੀ ਮਿੱਤਰੋ, ਬਾਲ ਬੁਲ ਕਰ ਲਿਆ ਆਪਾਂ ਸੈੱਟ, ਹੁਣ ਕਰਾਂਗੇ ਬ੍ਰੇਕਫਾਸਟ। ਸੋ ਤੁਹਾਡੇ ਭਰਾ ਦਾ ਹੈਗਾ ਜਨਮ ਦਿਨ, ਸਾਰੇ ਕਮੈਂਟਾਂ 'ਚ ਕਰੋ ਭਰਾ ਨੂੰ ਵਿਸ਼। ਤੇ ਬਾਬੇ ਉਹ ਬਸ ਆਪਾਂ ਦਸ ਕੇ ਸਬਸਕ੍ਰਾਈਬਰ ਜਲਦੀ ਹੀ ਕਰਨੇ ਆ, ਹੁਣ ਤੁਸੀਂ ਕੰਮ ਖਿੱਚ ਦਿਓ ਸਬਸਕ੍ਰਾਈਬ ਵਾਲਾ। ਬਾਕੀ ਨਵੇਂ ਨਵੇਂ ਵਲੌਗ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਅੱਜ ਆਪਾਂ ਕੀ ਕੀ ਕਰਦੇ ਹਾਂ ਤੇ ਸ਼ਾਮ ਨੂੰ ਆਪਾਂ ਰੱਖੀ ਆ ਪਾਰਟੀ, ਉਹ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਬਾਕੀ ਬਾਬੇ ਉਹ ਤੁਹਾਡੇ ਪਿਆਰ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਆ। ਹਾਂਜੀ, ਕੀ ਰੋਟੀ ਰੋਟੀ ਖਾ ਲਈਏ, ਫਿਰ ਨਿਕਲਦੇ ਹਾਂ। ਲਓ ਆਪਾਂ ਚੱਲੇ ਆ, ਠੀਕ ਹੈ ਜੀ। ਪਹਿਲਾਂ ਜਾਵਾਂਗੇ ਆਫਿਸ, ਪਾਪਾ ਕੋ ਆਸ਼ੀਰਵਾਦ ਲੈ ਕੇ ਫਿਰ ਨਿਕਲਦੇ ਹਾਂ। ਲਓ ਪਹੁੰਚ ਗਏ ਆਫਿਸ। ਕੈਸੇ ਹੋ ਪਾਪਾ ਜੀ? ਵੈਰੀ ਬਣੇ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਆਫਿਸ ਤੇ ਪਾਪਾ ਜੀ ਨੂੰ ਮਿਲ ਰਹੇ ਹਾਂ। ਕਿੱਦਾਂ ਪਾਪਾ ਜੀ?
ਵਧੀਆ ਵਧੀਆ।
ਠੀਕ ਹੋ? Thank you ਜੀ। ਲਓ ਵੀ ਮਿੱਤਰੋ, ਨਾਰੀਅਲ ਪਾਣੀ ਚੱਲ ਰਿਹਾ ਤੇ ਸ਼ੁੱਭੀ ਬਾਈ ਹੁਣੇ ਹੋ ਰਿਹਾ ਰੈਡੀ। ਰੁਦਰਮ ਜੀ ਵੀ ਤੁਰ ਪਏ ਆ ਸੰਗਰੂਰ ਤੋਂ, ਫਿਰ ਹੁੰਨੇ ਆ ਸਾਰੇ ਇਕੱਠੇ। ਤੇ ਇੱਕ ਦੋ ਭਰਾ ਆਪਣੇ ਹੋਰ ਆ ਰਹੇ ਆ। ਬਾਕੀ ਭਾਜੀ ਨੂੰ ਮਿਸ ਕਰ ਰਹੇ ਆ, ਭਾਜੀ ਹੈਗੇ ਦੁਬਈ। ਜਲਦੀ ਹੁਣ ਅਸੀਂ ਇਕੱਠੇ ਹੋਵਾਂਗੇ ਬਾਬੇ, ਬਹੁਤ ਸਮਾਂ ਹੋ ਗਿਆ। ਤੇ ਬਾਕੀ ਮਿੱਤਰੋ, ਆਪਾਂ ਦਸ ਹਜ਼ਾਰ ਸਬਸਕ੍ਰਾਈਬਰ ਪੂਰੇ ਕਰਨੇ ਆ, ਸੋ ਹੁਣ ਤੁਸੀਂ ਸਪੋਰਟ ਕਰੋ ਬਸ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਲਓ ਮਿੱਤਰੋ, ਪਹੁੰਚ ਗਏ ਆਪਾਂ ਸਟੋਰ ਤੇ। ਹਾਂਜੀ ਜੱਸੀ ਜੀ, ਕਿੱਦਾਂ?
ਠੀਕ ਠਾਕ ਹੋ?
ਠੀਕ ਹੈ ਜਾਨ?
ਹੈਪੀ ਬਰਥਡੇ ਵੀਰੇ।
Thank you ਜੀ। ਲਓ ਵੀ, ਕਿੱਦਾਂ ਚੱਲ ਰਿਹਾ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਕਿਰਪਾ ਜੀ।
ਓਕੇ ਰਿਪੋਰਟ ਮਾਹੌਲ ਚੱਲ? ਚਲੋ ਸਹੀ ਆ ਬਾਬੇ। ਉਹ ਮਜੀਸ਼ੀਅਨ ਬॉय ਵੀ ਆ ਰਿਹਾ ਵਾ, ਮਜੀਸ਼ੀਅਨ ਬॉय ਗਿਆ ਕੁਝ ਸਮਾਨ ਲੈਣ, ਫਿਰ ਨਿਕਲਦੇ ਆ ਆਪਾਂ। ਹਾਂਜੀ, ਲਓ ਵੀ ਮਜੀਸ਼ੀਅਨ ਬॉय ਆ ਗਿਆ। ਹਾਂਜੀ, ਕਿੱਦਾਂ ਜੀ ਸਾਹਿਲ, ਠੀਕ ਆ?
ਹਾਂਜੀ ਹਾਂਜੀ ਵੀਰੇ, ਤੁਸੀਂ ਦੱਸੋ।
ਆ ਫੋਨ ਦਿਖਾਈ, ਇਹਦੀ ਸਕਰੀਨ ਵਾਈਟ ਕਰਕੇ ਦਿਖਾ ਤੂੰ।
ਹਲੋ ਵੀਰੇ।
ਮੈਜਿਕ ਮੈਜਿਕ ਤਾਂ ਤੂੰ ਬੜੇ ਕਰਦਾ ਵਾ, ਇਹਦੀ ਸਕਰੀਨ ਵਾਈਟ ਕਰਕੇ ਦਿਖਾ।
ਵਾਈਟ ਕਰ ਵੀਰੇ।
ਚਾਹੀਦਾ ਵੀ ਇਦਾਂ ਦਾ ਵੀ ਮੈਜਿਕ।
ਗ੍ਰੀਨ ਆ ਜੀ, ਬਲੈਕ ਕਰਦਾ ਜੀ।
ਹਾਂ, ਬਲੈਕ ਨਹੀਂ, ਵਾਈਟ ਕਰਕੇ ਦਿਖਾ, ਵਾਈਟ ਕਰਕੇ ਦਿਖਾ ਬਾਬੇ।
ਵਾਈਟ ਨਹੀਂ ਹੋਣਾ, ਹਲੋ ਜੀ। ਬਲੈਕ ਹੋ ਗਿਆ ਜੀ।
ਇਹ ਤਾਂ ਸੱਚੋ ਕੀਤਾ, ਵਾਈਟ ਕਰ
ਇੰਨਾ ਕੀ ਸੀ ਮੈਜਿਕ।
ਵਾਈਟ ਨਹੀਂ ਹੋ ਸਕਦਾ ਵੀਰੇ ਇਹ ਤਾਂ।
ਬਾਬੇ। ਦੇਖ ਲਓ, ਇਹ ਤਾਂ ਸਾਰਾ ਕੁਝ ਪਲਾਨਡ ਹੀ ਹੁੰਦਾ ਵਾ, ਹੁਣ ਪਤਾ ਲੱਗਦਾ।
ਨਹੀਂ ਨਹੀਂ ਵੀਰੇ,
ਜੇ ਕਰਦੇ ਵਾਈਟ ਹੁਣੇ ਦੱਸ।
ਕਰਾਂਗੇ ਜੀ, ਥੋੜਾ ਜਿਹਾ ਟਾਈਮ।
ਪ੍ਰਪੇਅਰ ਨਹੀਂ ਹੋਇਆ, ਪ੍ਰਪੇਅਰ ਨਹੀਂ ਹੋਇਆ। ਹਾਂਜੀ, ਲਓ ਵੀ ਮਿੱਤਰੋ, ਰੁਦਰਮ ਜੀ ਵੀ ਮਾਰਕੀਟ 'ਚ ਪਹੁੰਚ ਚੁੱਕੇ ਨੇ। ਹੈਲੋ ਹੈਲੋ ਕਰੋ ਜੀ ਸਾਰਿਆਂ ਨੂੰ।
ਹੈਲੋ ਹੈਲੋ, ਆਂਦੀ ਦੁੱਧ ਫੜ ਲਿਆ।
ਆ ਲੰਗਰ ਤੋਂ ਨਾਲ ਹੀ ਬਦਾਮ ਵਾਲਾ ਦੁੱਧ, ਨਾਲ ਹੀ ਸ਼ੁਭੀ ਬਾਈ।
ਲੰਗਰ ਦੇਖ ਕੇ ਨਹੀਂ ਰਹਿ ਹੁੰਦਾ ਰੁਦਰਮ, ਲੰਗਰ ਦੇਖ ਕੇ ਤਾਂ ਬਹੁਤ ਔਖਾ।
ਹਾਂਜੀ, ਰਿਦਮ ਨਾ ਗਿਆ ਯਾਰ, ਐਦਾਂ ਨਾ ਧੱਕਾ ਨਾ ਕਰ।
ਰੁਦਰਮ ਰੁਦਰਮ ਆ ਰਹਾ Hello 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 hello.
ਹੈਲੋ ਹੈਲੋ ਕਰੋ ਸਾਰਿਆਂ ਨੂੰ, hello hello. ਲੈ ਬਾਬੇ, ਬਾਬੇ ਦੁੱਧ ਖਿੱਚ ਲਿਆ ਬਦਾਮ ਵਾਲਾ ਤਾਂ ਹੁਣ ਜਵਾਨ ਤਾਂ ਤਲਾਣੀ ਆ,
ਮਹਿੰਗੀ ਚੀਜ਼ ਸੀ ਨਾ।
ਮਹਿੰਗੀ ਚੀਜ਼ ਆ ਨਾ, ਰੌਲਾ ਤਾਂ ਇਹੀ ਆ ਮਾਰਕੀਟ 'ਚ।
ਇੱਥੇ ਰੋਕ ਲਾ ਸਾਈਡ ਤੇ ਬਸ।
ਬਾਹਰ ਰੋਕਦੇ ਆ ਬਾਬੇ। ਮਿੱਤਰੋ, ਹੁਣ ਚੱਕ ਲਿਆ, ਵੀਰੇ ਹੁਣੀ ਆ ਰਹੇ ਆ, ਫਿਰ ਬਹਿਨੇ ਆ ਤਾਮਾ ਜਾਮਾ ਦਿਖਾਣੇ।
ਕੋਕਾ ਕੋਲਾ ਕਰਦੇ ਆ।
ਹਾਂਜੀ ਕ੍ਰਿਸ਼ੀ ਰੁਦਰਮ ਜੀ ਮਾਰਕੀਟ 'ਚ।
ਹਾਂਜੀ, ਆ ਗਏ ਜੀ।
ਹਾਂਜੀ ਗੋਲਾ ਜੀ, ਠੀਕ ਠਾਕ?
ਜੀ ਸਰ, ਬਹੁਤ ਵਧੀਆ ਜੀ, ਤੁਸੀਂ ਸੁਣਾਓ, ਠੀਕ ਹੋ?
ਓਕੇ ਬੜਾ ਜੀ।
ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਪਾਰਟੀ ਸ਼ਾਟੀ ਹੋ ਗਈ ਡਨ। ਸੋ ਗੱਡੀ ਕੱਢਣ ਲੱਗੇ ਆ ਉਧਰ ਆਪਣੇ ਵਾਲੀ, ਇੱਧਰ ਥਾਰ। ਹਾਂਜੀ ਕ੍ਰਿਸ਼ ਜੀ, ਕਿੱਦਾਂ, ਠੀਕ ਹੋ? ਲਓ ਬਾਈ, ਪਾਰਟੀ ਸ਼ਾਟੀ ਹੋ ਗਈ ਡਨ। ਸੋ ਬੜੇ ਜਣੇ ਆਏ ਹੋਏ ਸੀ ਬਾਬੇ ਉੱਤੇ, ਵਲੌਗ 'ਚ ਨਹੀਂ ਆਉਣਾ ਚਾਹੁੰਦੇ ਕਈ ਬੰਦੇ, ਸੋ ਵਲੌਗ ਨਹੀਂ ਕਰ ਪਾਏ। ਤੇ ਹੁਣ ਆਪਾਂ ਜਾ ਰਹੇ ਹਾਂ ਘਰੇ। ਟਾਈਮ ਆਲਮੋਸਟ ਕਿੰਨਾ ਹੋ ਗਿਆ ਜਾਨ?
ਇੱਕ ਸੋਲਾਂ।
ਇੱਕ ਸੋਲਾਂ ਹੋ ਚੱਲੇ ਬਾਬਿਓ, ਠੀਕ ਹੈ ਜੀ, ਇੱਕ ਪੰਦਰਾਂ, ਇੱਕ ਸੋਲਾਂ ਹੋ ਚੱਲੇ ਆ। ਤੇ ਹੁਣ ਆਪਾਂ ਨਿਕਲ ਰਹੇ ਹਾਂ। ਹੁਣ ਆਈਸਕ੍ਰੀਮ ਵਗੈਰਾ ਖਾਵਾਂਗੇ ਜਾਂ ਦੇਖਦੇ ਹਾਂ ਕੀ ਖਾਣੇ ਫਿਰ ਨਿਕਲ। ਬੋਲਾ ਜੀ, ਓਕੇ ਰਿਪੋਰਟ ਹੈ?
ਓਕੇ ਜੀ।
ਪਾਰਟੀ ਕਿੱਧਰ ਰਹੀ?
ਬਹੁਤ ਵਧੀਆ।
ਹਾਂਜੀ ਸਾਲੀ ਵੀਰੇ।
ਬਹੁਤ ਵਧੀਆ ਵੀਰੇ।
ਹਾਂਜੀ ਰੁਦਰਮ ਜੀ।
ਯੈਸ।
ਕੱਲ ਗੱਲ ਕਰੀ।
ਅੱਜ
ਅੱਜ ਓਕੇ।
ਹਾਂਜੀ ਹਾਂਜੀ, ਓਕੇ ਰਹੀ। ਲਓ ਜੀ ਮੋਹਿਤ ਵੀਰਾ, ਤੇ ਇੱਧਰ ਆਪਣੀ ਗੱਡੀ ਨਿਕਲ ਰਹੀ ਆ। ਹੁਣ ਆਪਾਂ ਜਾਵਾਂਗੇ ਹਾਂਜੀ, ਕੁਝ ਆਈਸਕ੍ਰੀਮ ਵਗੈਰਾ ਖਾਵਾਂਗੇ, ਫਿਰ ਜਾਵਾਂਗੇ ਬਾਬੇ ਘਰੇ।
ਕਸੌਲਵਾਲ ਨੂੰ।
ਹਾਂਜੀ, ਸ਼ੁਭੀ ਜੀ ਕੱਢ ਰਹੇ ਗੱਡੀ। ਹਾਂਜੀ ਬਾਈ ਜੀ, ਜਾ ਰਹੀਆਂ ਗੱਡੀਆਂ ਔਰ ਰੁਦਰਮ ਬਾਈ ਦੀ ਅੱਗੇ ਆਪਣੀ ਕਰੇਟਾ, ਆਪਾਂ ਹੈਗਾ ਸਕਾਰਪੀਓ ਐਨ ਚ। ਹਾਂਜੀ ਬਾਬੇ, ਓ ਠੀਕ ਹੈ ਜਾਨ।
ਉਹਨੂੰ ਕੱਲ ਵਾਲੇ ਨੂੰ ਕਹਿੰਦੀ ਕੱਲ ਦੁਪਹਿਰੇ ਮਿਲੂਗਾ।
ਠੀਕ ਹੈ ਜਾਨ।
ਨਹੀਂ।
ਲਓ ਮਿੱਤਰੋ, ਦੋ ਚੌਦਾਂ ਹੋ ਗਿਆ। ਸੋ ਆਪਾਂ ਪਹੁੰਚ ਕੇ ਘਰੇ। ਪੱਕੇ ਮਿੱਤਰੋ, ਗਿਫਟ ਸ਼ਿਫਟ ਜਿਹੜੇ ਆਏ ਹੋਏ ਆ ਆਪਣੇ, ਸੋ ਤੁਹਾਨੂੰ ਸਵੇਰੇ ਓਪਨਿੰਗ ਕਰਕੇ ਦਿਖਾਣੇ। ਹਾਂਜੀ, ਫਿਰ ਮਿਲਦੇ ਹਾਂ ਸਵੇਰੇ ਮਾਰਨਿੰਗ ਬਾਬਿਓ, ਵਲੌਗ ਨਾਲ ਬਣੇ।